ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Flavour Express Kitchen ਦੇ ਵਿੱਚ। ਸੋ ਕਈ ਵਾਰ ਐਦਾਂ ਹੁੰਦਾ ਆ ਕਿ ਦਿਲ ਨਹੀਂ ਕਰਦਾ ਰਸੋਈ 'ਚ ਖੜਨ ਦਾ ਤੇ ਟਾਈਮ ਵੀ ਹੁੰਦਾ ਆ ਘੱਟ ਤੇ ਫਰਿੱਜ ਵਿੱਚ ਵੀ ਹੁੰਦੀ ਆ Shimla Mirch ਤੇ ਪਿਆਜ਼। ਸੋ ਅੱਜ ਤੋਂ ਤੁਹਾਡੀ ਟੈਨਸ਼ਨ ਖਤਮ। ਮੈਂ ਤੁਹਾਡੇ ਲਈ ਲੈ ਕੇ ਆਈ ਆ ਬਹੁਤ ਹੀ ਜ਼ਿਆਦਾ ਸੌਖੀ ਤੇ ਸਵਾਦਿਸ਼ਟ ਸਬਜ਼ੀ, ਜੋ ਸਿਰਫ 5 ਤੋਂ 7 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ ਤੇ ਖਾਣ ਵਾਲੇ ਵੀ ਉਂਗਲਾਂ ਚੱਟਦੇ ਰਹਿ ਜਾਂਦੇ ਆ। ਸੋ ਫਿਰ ਦੇਰ ਕਿਸ ਗੱਲ ਦੀ, ਸ਼ੁਰੂ ਕਰਦੇ ਆ ਆਪਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ 15 ਤੋਂ 20 ਦਾਣੇ ਮੂੰਗਫਲੀ ਦੇ ਲਏ ਆ। ਆਪਾਂ ਇਹਨਾਂ ਨੂੰ ਫਰਾਈ ਪੈਨ 'ਚ ਪਾ ਕੇ 1 ਤੋਂ 2 ਮਿੰਟ ਲਈ ਰੋਸਟ ਕਰਨਾ ਆ ਮੀਡੀਅਮ ਫਲੇਮ ਤੇ। ਮੀਡੀਅਮ ਫਲੇਮ ਤੇ ਆਪਾਂ ਰੋਸਟ ਕਰਾਂਗੇ। ਇਹਨਾਂ ਨੂੰ ਜ਼ਿਆਦਾ ਨਹੀਂ ਜਲਾਉਣਾ ਹੈਗਾ, ਹਲਕਾ ਜਿਹਾ ਆਪਾਂ ਇਹਨਾਂ ਦਾ ਕਲਰ ਚੇਂਜ ਕਰਨਾ ਆ। ਜਦੋਂ ਇਹਨਾਂ ਦਾ ਕਲਰ ਚੇਂਜ ਹੋ ਜਾਵੇ, ਫਿਰ ਆਪਾਂ ਗੈਸ ਬੰਦ ਕਰਕੇ ਇਹਦੇ ਵਿੱਚ ਚਿੱਟੇ ਤਿਲ ਪਾ ਦੇਣੇ ਆ। ਮੈਂ 1 ਚਮਚਾ ਚਿੱਟੇ ਤਿਲ ਲਏ ਆ। ਦੇਖੋ, ਇਹ ਹਲਕੇ ਜਿਹੇ ਰੋਸਟ ਹੋ ਗਏ ਆ ਤਾਂ ਮੈਂ ਗੈਸ ਬੰਦ ਕਰ ਦੇਣਾ ਆ ਤੇ ਇਹਦੇ ਵਿੱਚ ਤਿਲ ਪਾ ਕੇ ਫਿਰ ਹੁਣ ਇਹਨੂੰ ਵੀ ਅੱਧੇ ਕੁ ਮਿੰਟ ਲਈ ਰੋਸਟ ਕਰਨਾ ਆ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਠੰਡਾ ਹੋਣ ਲਈ ਰੱਖ ਦੇਣਾ ਆ ਤੇ ਜਦੋਂ ਇਹ ਹਲਕੇ ਠੰਡੇ ਹੋ ਜਾਣ, ਫਿਰ ਆਪਾਂ ਇਹਨਾਂ ਨੂੰ ਦਰਦਰਾ ਪੀਸ ਲੈਣਾ ਆ। ਲੋ ਜੀ, ਦੇਖੋ ਹੋ ਗਏ ਆ। ਹੁਣ ਮੈਂ ਇਹਨਾਂ ਨੂੰ ਇਹਦੇ ਵਿੱਚ ਕੱਢ ਲਿਆ ਆ। ਇਹਨਾਂ ਨੂੰ ਪਹਿਲਾਂ ਠੰਡਾ ਹੋਣ ਦੇਵਾਂਗੇ ਤੇ ਇਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਮਿਕਸੀ ਵਿੱਚ ਪੀਸਾਂਗੇ। ਮਿਕਸੀ ਦੇ ਵਿੱਚ ਮੈਂ ਇਹਨੂੰ ਪੀਸ ਲਿਆ ਆ। ਬਿਲਕੁਲ ਇਹਦਾ ਪਾਊਡਰ ਫਾਰਮ ਵਿੱਚ ਬਣ ਗਈ ਆ, ਹਲਕਾ ਜਿਹਾ ਦਰਦਰਾਪਨ ਹੈ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਇੱਥੇ ਲਵਾਂਗੇ ਪਿਆਜ਼। ਪਿਆਜ਼ਾਂ ਨੂੰ ਮੈਂ ਲੰਬਾ ਲੰਬਾ ਕੱਟਿਆ ਆ। ਇਹ ਮੈਂ 4 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ। ਹੁਣ ਆਪਾਂ ਇਹਨਾਂ ਨੂੰ ਥਾਲੀ ਦੇ ਵਿੱਚ ਪਾ ਦਾਂਗੇ। ਥਾਲੀ ਦੇ ਵਿੱਚ ਪਾ ਕੇ ਤੇ ਹੁਣ ਇੱਥੇ ਇੱਕ ਮੈਂ Shimla Mirch ਲਈ ਆ, ਇਹਨੂੰ ਵੀ ਲੰਬਾ ਲੰਬਾ ਕੱਟਿਆ ਆ, ਇਹਨੂੰ ਵੀ ਥਾਲੀ ਵਿੱਚ ਪਾ ਦਾਂਗੇ। ਤੋ ਜਿਹੜਾ ਆਪਾਂ ਪਾਊਡਰ ਫਾਰਮ ਵਿੱਚ ਮੂੰਗਫਲੀ ਤੇ ਤਿਲ ਪੀਸੇ ਆ, ਤੇ ਉਹਨੂੰ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਸੋ ਹੁਣ ਆਪਾਂ ਲਿਆ ਆ ਲੂਣ ਅੱਧਾ ਛੋਟਾ ਚਮਚਾ, ਹਲਦੀ ਪਾਊਡਰ ਅੱਧਾ ਛੋਟਾ ਚਮਚਾ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਚਾਟ ਮਸਾਲਾ ਤੇ ਅੱਧਾ ਛੋਟਾ ਚਮਚ ਧਨੀਆ ਪਾਊਡਰ। ਤੁਸੀਂ ਇੱਥੇ ਅੰਬਚੂਰ ਪਾਊਡਰ ਵੀ ਲੈ ਸਕਦੇ ਹੋ ਜੇਕਰ ਤੁਹਾਨੂੰ ਅੰਬਚੂਰ ਪਾਊਡਰ ਪਸੰਦ ਆ। ਜੇਕਰ ਤੁਸੀਂ ਚਾਟ ਮਸਾਲਾ ਲੈਣਾ ਆ ਤਾਂ ਤੁਸੀਂ ਲੂਣ ਜਿਹੜਾ ਹੈਗਾ ਹੈ ਉਹ ਥੋੜ੍ਹਾ ਜਿਹਾ ਘਟਾ ਦੇਣਾ ਹੈ, ਕਿਉਂਕਿ ਚਾਟ ਮਸਾਲੇ ਵਿੱਚ ਆਲਰੇਡੀ ਲੂਣ ਹੁੰਦਾ ਆ। ਸੋ ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਦੇਖੋ, ਇਹ ਮਿੰਟਾਂ ਸਕਿੰਟਾਂ ਵਿੱਚ ਬਣ ਜਾਂਦੀ ਹੈ ਰੈਸਪੀ ਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਆ। ਤੁਸੀਂ ਮੇਰੇ ਕਹਿਣ ਤੇ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲਿਆ ਆ ਤੇ ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਰੱਖ ਦਿੰਨੇ ਆ ਤੇ ਹੁਣ ਆਪਾਂ ਤੜਕਾ ਲਾਉਂਦੇ ਆ। ਗੈਸ ਨੂੰ ਮੀਡੀਅਮ ਫਲੇਮ ਤੇ ਰੱਖਿਆ ਆ ਤੇ ਫਰਾਈ ਪੈਨ ਦੇ ਵਿੱਚ ਮੈਂ 2 ਚਮਚ ਸਰੋਂ ਦਾ ਤੇਲ ਪਾ ਲਿਆ ਆ। ਸੋ ਹੁਣ ਆਪਾਂ ਪਾਵਾਂਗੇ ਅੱਧਾ ਛੋਟਾ ਚਮਚ ਜੀਰਾ, ਅੱਧਾ ਛੋਟਾ ਚਮਚ ਜੀਰਾ ਤੇ 5 ਤੋਂ 7 ਮੈਂ ਲਸਣ ਦੀਆਂ ਕਲੀਆਂ ਲਈਆਂ, ਇਹਨਾਂ ਨੂੰ ਵੀ ਲੰਬਾ ਲੰਬਾ ਕੱਟ ਲਿਆ ਆ। ਤੇ 5 ਤੋਂ 7 ਕੜੀ ਪੱਤੇ ਲਏ ਆ ਤੇ ਇੱਕ ਹਰੀ ਮਿਰਚ ਲਈ ਆ। ਅੱਧੇ ਕੁ ਮਿੰਟ ਲਈ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ। ਦੇਖੋ, ਇਹ ਸਾਰੀਆਂ ਬੇਸਿਕ ਜਿਹੀਆਂ ਚੀਜ਼ਾਂ ਆ, ਇਹ ਸਾਡੇ ਘਰਾਂ 'ਚ ਆਮ ਨਾਰਮਲ ਹੀ ਹੁੰਦੀਆਂ ਨੇ। ਸੋ ਬਹੁਤਾ ਟੈਨਸ਼ਨ ਲੈਣ ਦੀ ਲੋੜ ਨਹੀਂ ਸਾਨੂੰ ਕਿਹੜਾ ਸਮਾਨ ਚਾਹੀਦਾ ਆ, ਇਹ ਸਾਰੀਆਂ ਬੇਸਿਕ ਜਿਹੀਆਂ ਚੀਜ਼ਾਂ ਆ। ਦੇਖੋ, ਅੱਧਾ ਕੁ ਮਿੰਟ ਹੋ ਗਿਆ ਆ ਤੇ ਆਪਣਾ ਪੱਕ ਗਿਆ ਆ। ਆਪਾਂ ਬਹੁਤ ਜ਼ਿਆਦਾ ਵੀ ਨਹੀਂ ਪਕਾਉਣਾ ਹੈਗਾ। ਸੋ ਹੁਣ ਆਪਾਂ ਪਾਵਾਂਗੇ ਜਿਹੜਾ ਪਿਆਜ਼ ਤੇ Shimla Mirch ਦਾ ਮਿਕਸਚਰ ਹੈਗਾ ਆ, ਉਹ ਹੁਣ ਆਪਾਂ ਸਾਰਾ ਪਾ ਦਾਂਗੇ। ਲਓ, ਸਾਰਾ ਮਿਕਸਚਰ ਪਾ ਦਿੱਤਾ ਹੈ ਤੇ ਮੀਡੀਅਮ ਫਲੇਮ ਤੇ ਹੀ ਆਪਾਂ ਇਹਨੂੰ ਪਕਾਉਣਾ ਆ। 5 ਕੁ ਮਿੰਟ ਲੱਗਣਗੇ ਮੀਡੀਅਮ ਫਲੇਮ ਤੇ। ਆਪਾਂ ਬਹੁਤ ਜ਼ਿਆਦਾ ਵੀ ਨਹੀਂ ਪਕਾਉਣਾ ਹੈਗਾ, ਹਲਕਾ ਜਿਹਾ ਇਹਨਾਂ ਦਾ ਕੱਚਾਪਨ ਦੂਰ ਕਰਨਾ ਹੈ। ਦੇਖੋ ਕਿੰਨੇ ਵਧੀਆ ਲੱਗਦੇ ਆ, ਮਿੰਟਾਂ ਸਕਿੰਟਾਂ ਵਿੱਚ ਇਹ ਰੈਸਿਪੀ ਤਿਆਰ ਹੋ ਜਾਂਦੀ ਆ। ਸੋ 5 ਮਿੰਟ ਲੱਗਣਗੇ ਇਹਨੂੰ ਪੱਕਣ ਲਈ। 4 ਮਿੰਟਾਂ ਦੇ ਅੰਦਰ ਅੰਦਰ ਪਿਆਜ਼ ਤੇ Shimla Mirch ਸੌਫਟ ਹੋ ਗਏ ਆ। ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਵੀ ਨਹੀਂ ਪਕਾਉਣਾ, ਹਲਕਾ ਜਿਹਾ ਸੌਫਟ ਰੱਖਣਾ ਆ ਤਾਂ ਜੋ ਇਹਨਾਂ ਦਾ crunchyਪਨ ਵੀ ਰਵੇ ਤੇ ਇਹ ਹਲਕੇ ਜਿਹੇ ਪੱਕ ਵੀ ਜਾਣ। ਸੋ ਹੁਣ ਆਪਾਂ ਲਵਾਂਗੇ ਪੌਣਾ ਕੱਪ ਦਹੀਂ, 3/4। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਤੇ ਗੈਸ ਦਾ ਜਿਹੜਾ ਫਲੇਮ ਹੈਗਾ ਆ ਉਹ ਤੁਸੀਂ ਲੋ ਹੀ ਰੱਖਣਾ ਆ। ਸੋ ਇੱਥੇ ਮੈਂ 1 ਚਮਚ ਕਸੂਰੀ ਮੇਥੀ ਵੀ ਐਡ ਕਰ ਰਹੀ ਹਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫਟਾਫਟ ਹਿਲਾਉਣਾ ਆ ਤਾਂ ਜੋ ਸਾਡਾ ਦਹੀਂ ਜਿਹੜਾ ਹੈਗਾ ਫਟ ਨਾ ਜਾਵੇ। ਤੁਸੀਂ ਗੈਸ ਨੂੰ ਬੰਦ ਵੀ ਕਰ ਸਕਦੇ ਹੋ ਜੇਕਰ ਤੁਹਾਡੇ ਕੋਲ ਫਟਾਫਟ ਨਹੀਂ ਹਿੱਲ ਰਿਹਾ। ਸੋ ਆਪਾਂ ਇਹਨੂੰ ਫਟਾਫਟ ਚਲਾਉਂਦੇ ਜਾਣਾ ਆ।
ਤੇ ਹੁਣ ਇਹਨੂੰ ਢੱਕ ਕੇ ਰੱਖ ਦੇਣਾ ਆ 4 ਮਿੰਟਾਂ ਲਈ। 3 ਤੋਂ 4 ਮਿੰਟਾਂ ਬਾਅਦ ਆਪਾਂ ਦੇਖਾਂਗੇ। ਸੋ ਹੁਣ ਮੈਂ ਦਹੀਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਆ ਤੇ 4 ਮਿੰਟਾਂ ਬਾਅਦ ਆਪਾਂ ਦੇਖਾਂਗੇ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਪੂਰੇ 5 ਮਿੰਟ ਹੋ ਗਏ ਆ। ਹੁਣ ਆਪਾਂ ਢੱਕਣ ਨੂੰ ਚੱਕ ਕੇ ਦੇਖਦੇ ਆ। ਦੇਖੋ, ਆਪਣੀ ਸਬਜ਼ੀ ਜਿਹੜੀ ਹੈਗੀ ਹੈ ਬਿਲਕੁਲ ਬਣ ਕੇ ਤਿਆਰ ਆ। ਤੇਲ ਵੀ ਛੱਡ ਦਿੱਤਾ ਆ। ਆਪਾਂ ਬਹੁਤਾ ਤੇਲ ਨਹੀਂ ਪਾਇਆ, ਸੋ ਹਲਕਾ ਜਿਹਾ ਹੀ ਤੇਲ ਪਾਇਆ ਆ। ਨਾ ਹੀ ਜ਼ਿਆਦਾ ਮਿਹਨਤ ਆ ਤੇ ਨਾ ਹੀ ਕੋਈ ਲੰਬੀ ਤਿਆਰੀ ਆ, ਸਿਰਫ ਕੁਝ ਹੀ ਮਿੰਟਾਂ ਵਿੱਚ ਤਿਆਰ ਐਸੀ ਟੇਸਟੀ ਸਬਜ਼ੀ ਜੋ ਰੋਟੀ ਨਾਲ ਹੋਵੇ ਜਾਂ ਚੌਲਾਂ ਨਾਲ ਹੋਵੇ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ। ਦੇਖੋ ਜੀ, ਇਹਦਾ texture, ਇਹਦੀ ਰੰਗਤ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।